ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਸਾਰੀ ਸਮਰ ਦੀ ਕਲੈਕਸ਼ਨ ਰਹੂਗੀ ਤੇ ਆਪਾਂ ਜਿਹੜੇ ਸੂਟ ਲੈ ਕੇ ਆਏ ਆ ਨਾ, ਮਤਲਬ ਕਿ ਰਸ਼ੀਆ ਬ੍ਰਾਂਡ ਦੇ ਰਹਿਣਗੇ। ਸ਼ਿਮਰ ਦੇ ਉੱਪਰ ਕਾਟਨ ਸ਼ਿਮਰ ਆਈ ਆ, ਬਹੁਤ ਹੀ ਸੋਹਣੀ, ਨਾਲ ਪਿਓਰ ਮੁਡਾਲ ਦੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੀ ਕਲੈਕਸ਼ਨ ਆ। ਸੋ ਇਹਨਾਂ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਣਗੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ WhatsApp ਦਾ ਨੰਬਰ ਆਪਣਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਤੁਹਾਡੇ ਲਈ ਹਰ ਰੋਜ਼ ਡੇਲੀ ਵੀਡੀਓ ਲੈ ਕੇ ਆਉਂਦੇ ਆ ਤੇ ਅਲੱਗ-ਅਲੱਗ ਤਰ੍ਹਾਂ ਦੇ ਫੈਬਰਿਕ ਨਾਲ, ਅਲੱਗ-ਅਲੱਗ ਤਰ੍ਹਾਂ ਦੀ ਰੇਂਜ ਦੇ ਨਾਲ, ਘੱਟ ਤੋਂ ਘੱਟ ਵਾਲੇ ਤੇ ਵੱਧ ਤੋਂ ਵੱਧ ਵਾਲੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ ਤੇ ਨਾਲ ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਜਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਤੇ ਚਲੋ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਜਿਹੜੀਆਂ ਭੈਣਾਂ ਆਪਣੇ ਨਾਲ ਪਹਿਲਾਂ ਤੋਂ ਹੀ ਜੁੜੀਆਂ ਹੋਈਆਂ ਨੇ, ਪਹਿਲਾਂ ਆਪਣੀ ਵੀਡੀਓ ਆਉਂਦੀ ਹੁੰਦੀ ਸੀ ਸ਼ਾਮ ਨੂੰ 5 ਤੋਂ 6 ਵਜੇ ਅਪਲੋਡ ਹੋ ਜਾਂਦੀ ਸੀ, ਬਟ ਹੁਣ 9 ਤੋਂ 10 ਮਾਰਨਿੰਗ ਦੇ ਵਿੱਚ ਅਪਲੋਡ ਹੁੰਦੀ ਆ। ਇਹਦਾ ਕਾਰਨ ਇਹੀ ਆ ਕਿ ਨਾਲ ਦੀ ਨਾਲ ਤੁਹਾਡੇ ਆਰਡਰ ਚੱਕੇ ਜਾਣ ਤੇ ਨਾਲ ਦੇ ਨਾਲ ਡਿਸਪੈਚ ਹੋ ਜਾਣ, ਕਿਉਂਕਿ ਸ਼ਾਮ ਨੂੰ ਜਦੋਂ ਤੁਹਾਡੇ ਤੱਕ ਵੀਡੀਓ ਪਹੁੰਚਦੀ ਆ ਤਾਂ ਕਾਫੀ ਲੇਟ ਹੋ ਜਾਂਦੇ ਆ ਤੇ ਇਧਰੋਂ ਫੋਨ ਵਗੈਰਾ ਹਨਾ ਜਾਂ ਆਫ ਹੋ ਜਾਂਦੇ ਆ, ਤਾਂ ਕਈ ਭੈਣਾਂ ਦੇ ਆਰਡਰ ਮਾਰਨਿੰਗ ਨੂੰ ਚੱਕ ਹੁੰਦੇ ਆ ਤਾਂ ਭੈਣਾਂ ਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਪਹਿਲਾਂ ਮੈਸੇਜ ਕੀਤਾ ਤੇ ਤੁਸੀਂ ਰਿਪਲਾਈ ਨਹੀਂ ਕੀਤਾ, ਤੁਸੀਂ ਸਾਡਾ ਸੂਟ ਕਿਸੇ ਹੋਰ ਨੂੰ ਦੇਤਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਹਨਾ ਕਰਦੇ ਹੋਏ ਤਾਂ ਮੈਂ ਸ਼ਾਪ ਦੇ ਟਾਈਮਿੰਗ ਦੇ ਨਾਲ ਹੀ, ਤਾਂ ਕਿ ਤੁਹਾਡੇ ਆਰਡਰ ਨਾਲ ਦੀ ਨਾਲ ਚੱਕ ਕੇ ਨਾਲ ਦੀ ਨਾਲ ਤੁਹਾਡੇ ਆਰਡਰਾਂ ਦੀ ਬੁਕਿੰਗ ਕੀਤੀ ਜਾਵੇ, ਤਾਂ ਮਾਰਨਿੰਗ ਦਾ ਟਾਈਮ ਆ ਹੁਣ ਜੀ। ਤੇ ਤਾਂ ਮੈਂ ਭੈਣਾਂ ਨੂੰ ਦੱਸ ਰਹੀ ਹਾਂ, ਸ਼ਾਇਦ ਕਈ ਭੈਣਾਂ ਤੱਕ ਇਹ ਨਾ ਪਹੁੰਚਿਆ ਹੋਵੇ, ਸ਼ਾਮ ਨੂੰ ਫਿਰ ਵੀਡੀਓ ਨੂੰ ਵੇਟ ਕਰਦੀਆਂ ਹੋਣ। ਤਾਂ ਹੁਣ ਆਪਣੀ ਜਿਹੜੀ ਵੀਡੀਓ ਆ, ਇਹ ਮਾਰਨਿੰਗ 9 ਤੋਂ 10 ਦੇ ਵਿੱਚ ਵਿੱਚ ਅਪਲੋਡ ਹੋ ਜਾਇਆ ਕਰਨੀ ਆ। ਤੇ ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ, ਰਸ਼ੀਆ ਬ੍ਰਾਂਡ ਦੀ ਰਹੂਗੀ ਤੇ ਜਿਹੜਾ ਵੀ ਸੂਟ ਆਊਗਾ ਪਸੰਦ, ਬਸ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆਪਣਾ ਨੰਬਰ ਉੱਪਰ ਚੱਲ ਹੀ ਰਿਹਾ, 8729999343 WhatsApp ਦਾ ਨੰਬਰ ਆ, ਜਿਹਦੇ ਉੱਪਰ ਜਾ ਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਵਾ ਤੇ ਘਰ ਬੈਠੇ ਤੁਸੀਂ ਆਪਣਾ ਇਹ ਸੂਟ ਮੰਗਵਾਉਣਾ। ਚਾਹੇ ਤਾਂ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ, ਚਾਹੇ ਕਰਦੇ ਹੋ ਸ਼ਹਿਰ ਤੋਂ, ਘਰ ਤੱਕ ਤੁਹਾਡਾ ਇਹ ਸੂਟ ਪਹੁੰਚੂਗਾ। ਲਓ, ਪਿਓਰ ਕਾਟਨ ਆ, ਜਿਹੜੀ ਲਾਨ ਕਾਟਨ ਹੁੰਦੀ ਆ, ਬਹੁਤ ਹੀ ਸੋਹਣੀ ਸੁਪੀਰੀਅਰ ਵਾਲੀ ਪੂਰੀ ਪ੍ਰੋਪਰ ਤੇ ਰਸ਼ੀਆ ਬ੍ਰਾਂਡ ਦੀ ਸਾਰੀ ਟੈਗਿੰਗ ਮਿਲੂਗੀ, ਨਾਲ ਟੈਗ ਲੱਗੇ ਹੋਏ ਮਿਲਣਗੇ, ਫੋਰ ਸਾਈਡ ਵੀ ਸਟੈਂਪਿੰਗ ਮਿਲੂਗੀ। ਆਲ ਓਵਰ ਪ੍ਰਿੰਟ ਆ, ਪ੍ਰਿੰਟਿੰਗ ਇੰਨੀ ਸੋਹਣੀ ਆ ਤੇ ਫਰੈਗਨੈਂਸ ਵਾਲੇ ਸੂਟ ਆ, ਬਹੁਤ ਹੀ ਸੋਹਣੀ ਫਰੈਗਨੈਂਸ ਆਉਂਦੀ ਆ ਸੂਟਾਂ ਦੇ ਵਿੱਚੋਂ। ਨਾਲ ਸ਼ਿਮਰ ਹੈਗੀ ਆ, ਇਹ ਪਿਓਰ ਕਾਟਨ ਸ਼ਿਮਰ ਦੇ ਸੂਟ ਆ। ਕੋਈ ਇਹ ਨਹੀਂ ਸ਼ਿਮਰ ਦਾ ਨਾਂ ਸੁਣ ਕੇ ਭੈਣਾਂ ਨੂੰ ਹੁੰਦਾ ਕਿ ਸ਼ਾਇਦ ਤਾਰ ਸ਼ਿਮਰ ਦੀ ਪਾਈ ਆ, ਇੱਕ ਵੀ ਤਾਰ ਸ਼ਿਮਰ ਦੀ ਨਹੀਂ ਹੈਗੀ, ਜਸਟ ਸ਼ਿਮਰ ਦਾ ਧਾਗਾ ਵਿੱਚ ਚੱਲਿਆ ਹੋਇਆ। ਪਰ ਇਹਦਾ ਕੋਈ ਵੀ ਤੁਹਾਨੂੰ ਇਹ ਨਹੀਂ ਹੋਊਗਾ ਵੀ ਇਹ ਚੁੱਭਦਾ ਵਾ ਜਾਂ ਕੁਝ ਵੀ। ਜਿਵੇਂ ਮਰਜ਼ੀ ਵਿਦਆਊਟ ਲਾਈਨਿੰਗ ਤੁਸੀਂ ਇਹਦੀ ਸਟਿਚਿੰਗ ਕਰਵਾਓ, ਵਿਦ ਲਾਈਨਿੰਗ ਕਰਵਾਓ, ਉਹ ਤੁਹਾਡੀ ਆਪਣੀ ਇੱਛਾ ਜੀ।
ਬਹੁਤ ਸੋਹਣੇ ਸੂਟ ਆ, ਪ੍ਰਿੰਟ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰੇ ਨੇ। ਜਿਵੇਂ ਮਰਜ਼ੀ ਤੁਸੀਂ ਹਨਾ ਨੇੜੇ ਤੇੜੇ ਗੁਰਦੁਆਰਾ ਸਾਹਿਬ, ਬਾਹਰ ਅੰਦਰ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ ਸੂਟਾਂ ਨੂੰ। ਆ ਲਓ, ਬਾਅਦ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਪਹਿਲਾਂ ਨਵੇਂ ਸੂਟ ਰੱਖਦੇ ਹਾਂ ਜੀ, ਕਿਤੇ ਬਾਹਰ ਕਿਸੇ ਰਿਸ਼ਤੇਦਾਰੀ 'ਚ ਜਾਣ ਲਈ, ਗੁਰਦੁਆਰਾ ਸਾਹਿਬ ਜਾਣ ਲਈ, ਉਸ ਤੋਂ ਬਾਅਦ ਜਿਵੇਂ ਮਰਜ਼ੀ ਰੂਟੀਨ ਵਾਈਜ਼ ਪਾ ਸਕਦੇ ਹੋ। ਬਹੁਤ ਸੋਹਣੇ ਪਿਆਰੇ ਜਿਹੇ ਪਿਓਰ ਮੁਡਾਲ ਦੇ ਦੁਪੱਟੇ ਲੱਗੇ ਹੋਏ ਆ, ਪੂਰੇ ਖੁੱਲੇ ਡੁੱਲੇ, ਪ੍ਰੋਪਰ ਖੁੱਲੇ ਡੁੱਲੇ, ਵਧੀਆ ਬੁੱਕਲ ਵੱਜੂਗੀ ਦੁਪੱਟਿਆਂ ਦੀ, ਲੰਬਾਈ ਚੌੜਾਈ ਪੂਰੀ ਵਧੀਆ, ਬਹੁਤ ਸੋਹਣੀ ਆ। ਇਹ ਹੈਗਾ ਵਾ ਆਪਣਾ ਪੀਚ ਕਲਰ ਦੇ ਨਾਲ ਕੰਟਰਾਸਟ, ਬਹੁਤ ਸੋਹਣਾ, ਬਹੁਤ ਪਿਆਰਾ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ ਇਹਨਾਂ ਦੇ ਵਿੱਚ। ਸੋ ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਆ ਲਓ ਜੀ, ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਬਲੂ ਸ਼ੇਡ। ਇਹ ਆਪਣੇ ਕੋਲ ਰਿਪੀਟ ਆ, ਪਹਿਲਾਂ ਵੀ ਆਪਾਂ ਇਹਦੇ ਨਾਲ ਦੀ ਮੈਂ ਇੱਕ ਵੀਡੀਓ ਪਾ ਚੁੱਕੀ ਆ, ਇਹ ਹੁਣ ਸੈਕਿੰਡ ਟਾਈਮ ਆਪਾਂ ਵੀਡੀਓ ਪਾਉਣ ਲੱਗੇ ਆ। ਸੋ ਜਿਹੜੀਆਂ ਭੈਣਾਂ ਰਹਿ ਰਹੀਆਂ ਸੀ, ਨਹੀਂ ਮਿਲੇ, ਤਾਂ ਹੁਣ ਤੁਸੀਂ ਆਰਡਰ ਕਰ ਸਕਦੇ ਹੋ। ਸੈਕਿੰਡ ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਬਲੂ ਸ਼ੇਡ। ਇਹ ਵੀ ਕਲਰ ਬਹੁਤ ਸੋਹਣਾ, ਬਲੂ ਤੇ ਪਿੰਕ ਦਾ ਕੰਟਰਾਸਟ ਕਲਰ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਨਾਲ ਸੇਮ ਕਲਰ ਦਾ ਹੀ ਬਲੂ ਆਊਗਾ ਇਹਦਾ ਦੁਪੱਟਾ, ਪੂਰਾ ਖੁੱਲਾ ਡੁੱਲਾ ਵਧੀਆ, ਤੇ ਸਾਰੇ ਰਸ਼ੀਆ ਬ੍ਰਾਂਡ ਦੇ ਰਹਿਣਗੇ। ਲਓ, ਥਰਡ ਵਾਲਾ ਆਊਗਾ ਇਹਦਾ ਫਰੋਜ਼ੀ ਦੇ ਨਾਲ ਕੰਟਰਾਸਟ। ਇਹ ਵੀ ਕੰਟਰਾਸਟ ਬਹੁਤ ਸੋਹਣਾ, ਬਹੁਤ ਪਿਆਰਾ। ਲਓ ਜੀ, ਪ੍ਰਿੰਟਿੰਗਾਂ ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਹਣੀਆਂ ਆਈਆਂ ਨੇ। ਆ ਲਓ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈਣਾ ਤੇ WhatsApp ਤੇ ਕਰ ਦੇਣਾ ਆਰਡਰ। ਨਾਲ ਸੇਮ ਆਊਗਾ ਪਿਓਰ ਮੁਡਾਲ ਦਾ ਦੁਪੱਟਾ। ਜਿਹੜੀਆਂ ਭੈਣਾਂ ਸ਼ਾਪ ਤੇ ਆ ਕੇ ਲੈਣਾ ਚਾਹੁੰਦੀਆਂ ਨੇ ਸੂਟਾਂ ਨੂੰ, ਸ਼ਾਪ ਤੇ ਆ ਕੇ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸੋਹਣੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ। ਸ਼ਾਪ ਤੇ ਆਉਣ ਤੋਂ ਪਹਿਲਾਂ ਪਲੀਜ਼ ਹਰੇਕ ਭੈਣ ਨੂੰ ਇਹ ਰਿਕੁਐਸਟ ਹੁੰਦੀ ਹੈ ਕਿ ਜਦੋਂ ਵੀ ਤੁਸੀਂ ਆਉਣਾ, ਬਸ ਇੱਕ ਕਾਲ ਕਰਕੇ ਜ਼ਰੂਰ ਆਇਓ, ਤਾਂ ਕਿ ਤੁਹਾਨੂੰ ਆਰਾਮ ਦੇ ਨਾਲ ਇੱਕ ਤਾਂ ਅਟੈਂਡ ਕਰ ਸਕੀਏ, ਸੈਕਿੰਡ ਇਹ ਹੁੰਦਾ ਕਿ ਕਈ ਵਾਰ ਉਰੇ ਪਰੇ ਹੋਈਏ, ਤੁਹਾਡਾ ਗੇੜਾ ਨਾ ਲੱਗੇ ਜੀ। ਆ ਲਓ, ਸੈਕਿੰਡ ਪ੍ਰਿੰਟ ਚੈੱਕ ਕਰ ਲਓ। ਇਹ ਹੈਗਾ ਸੈਕਿੰਡ ਪ੍ਰਿੰਟ ਇਹਦੇ ਵਿੱਚ ਹੀ। ਪਹਿਲਾਂ ਆਪਾਂ ਇੱਕ ਪ੍ਰਿੰਟ ਖੋਲਿਆ, ਤਿੰਨ ਕਲਰ ਉਹਦੇ ਸੀ, ਤਿੰਨ ਹੀ ਕਲਰ ਇਹਦੇ ਮਿਲਣਗੇ। ਇਹ ਵੀ ਕਲਰ ਬਹੁਤ ਸੋਹਣਾ, ਲਵੈਂਡਰ ਸ਼ੇਡ ਦਾ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਪਿਓਰ ਕਾਟਨ ਸ਼ਿਮਰ। ਨਾਲ ਇਹਦੇ ਵੀ ਸੇਮ ਆਊਗਾ ਦੁਪੱਟਾ। ਲਓ ਜੀ, ਸਾਰੇ ਸੂਟ ਵਿੱਚੋਂ ਇੱਕ ਅਲੱਗ ਜਿਹੀ ਫਰੈਗਨੈਂਸ, ਇੰਨੀ ਸੋਹਣੀ ਫਰੈਗਨੈਂਸ ਆਉਂਦੀ ਹੈ ਜਦੋਂ ਸੂਟ ਖੁੱਲਦਾ ਵਾ। ਤੇ ਇਹ ਰਸ਼ੀਆ ਬ੍ਰਾਂਡ ਦੀ ਇੱਕ ਖਾਸੀਅਤ ਆ, ਜਿਹੜੇ ਵੀ ਫਰੈਗਨੈਂਸ ਵਾਲੇ ਸੂਟ ਆਉਂਦੇ ਆ, ਜ਼ਿਆਦਾਤਰ ਰਸ਼ੀਆ ਬ੍ਰਾਂਡ ਹੀ ਲਾਂਚ ਕਰਦਾ ਵਾ। ਬਹੁਤ ਸੋਹਣੀ ਸਾਰੇ ਡਿਜੀਟਲ ਦੇਖੋ ਦੁਪੱਟੇ ਬਣੇ ਹੋਏ ਆ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਸਾਰੇ ਦੁਪੱਟੇ ਨੇ।
ਨੈਕਸਟ ਹੈਗਾ ਜੀ ਇਹਦੇ ਵਿੱਚ ਮਹਿੰਦੀ ਸ਼ੇਡ, ਲਾਈਟ ਜਾਂ ਮਹਿੰਦੀ। ਸਾਰੇ ਜਿੰਨੇ ਜਿੰਨੇ ਵੀ ਪ੍ਰਿੰਟ ਦਿਖਾ ਰਹੀ ਹਾਂ, ਸਾਰੇ ਇੰਗਲਿਸ਼ ਜਿਹੇ ਕਲਰ ਨੇ। ਕੋਈ ਵੀ ਕਲਰ ਇਹ ਨਹੀਂ ਹੈਗਾ ਵੀ ਤੁਹਾਨੂੰ ਡਾਰਕ ਜਿਹਾ ਲੱਗੂਗਾ ਜਾਂ ਜ਼ਿਆਦਾ ਹੀ ਲਾਈਟ ਜਿਹਾ ਲੱਗੂ। ਸਾਰੇ ਇੰਗਲਿਸ਼ ਕਲਰ ਨੇ, ਬਹੁਤ ਪਿਆਰੇ, ਬਹੁਤ ਸੋਹਣੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਇਹ ਵੀ ਪ੍ਰਿੰਟਿੰਗ ਤੇ ਕਲਰ ਬਹੁਤ ਸੋਹਣਾ। ਬਹੁਤ ਹੀ ਪਿਆਰੇ ਪੀਸ ਨੇ ਜਿਹੜੇ ਆਪਾਂ ਤੁਹਾਨੂੰ ਦੇ ਰਹੇ ਹਾਂ। ਨਾਲ ਸੇਮ ਆਊਗਾ ਦੁਪੱਟਾ। ਤੇ ਥਰਡ ਕਲਰ ਇਹਦੇ ਵਿੱਚ ਹੈਗਾ ਜੀ, ਤੁਹਾਨੂੰ ਮਿਲੂਗਾ ਗਾਜਰੀ ਸ਼ੇਡ। ਇਹਦੀ ਬਹੁਤ ਡਿਮਾਂਡ ਰਹਿੰਦੀ ਆ ਵਾਲੇ ਸ਼ੇਡ ਦੀ। ਗਾਜਰੀ ਸ਼ੇਡ ਬਹੁਤ ਹੀ ਪਹਿਲਾਂ ਜਾਂਦਾ ਵਾ। ਆ ਲਓ ਜੀ। ਤੇ ਬਹੁਤ ਹੀ ਰੇਅਰ ਹੁੰਦਾ ਇਹ, ਪਿੰਕ ਪੀਚ ਦਾ ਮਿਕਸਚਰ ਜਿਹਾ ਹੁੰਦਾ, ਗਾਜਰੀ ਜਿਹਾ ਸ਼ੇਡ ਆ। ਤੇ ਸਾਰਾ ਸ਼ਿਮਰ ਦਾ ਦੇਖੋ ਕਿੰਨਾ ਸੋਹਣਾ, ਯਾਨੀ ਕਿ ਇੱਕ ਅਲੱਗ ਜਿਹੀ ਲੁੱਕ ਦੇ ਸੂਟ ਨੇ। ਸ਼ਿਮਰ ਦੇ ਨਾਲ ਆ, ਪਿਓਰ ਕਾਟਨ ਰਹੂਗੀ, 1% ਵੀ ਸਿੰਥੈਟਿਕ ਬੇਸ ਨਹੀਂ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਪਾਂ ਇਹ ਵਾਲੇ ਪੀਸ ਲੈ ਕੇ ਆਏ ਆ। ਨਾਲ ਸੇਮ ਮਿਲੂਗਾ ਇਹਦੇ ਵੀ ਮੁਡਾਲ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ। ਲਓ ਜੀ, ਤੇ ਦੋ ਪੀਸ ਦਿਖਾਉਂਗੀ ਤੁਹਾਨੂੰ ਮਸਲੀਨ ਦੇ ਉੱਪਰ ਮੈਚਿੰਗ। ਇਹ ਰਹਿਣਗੇ ਮੈਚਿੰਗ ਸੂਟ। ਇਹ ਸਿਲਕ ਮਸਲੀਨ ਆ, ਬਿਲਕੁਲ ਸਿਲਕ, ਮਤਲਬ ਕਿ ਫੀਲ ਬਿਲਕੁਲ ਕਾਟਨ ਵਰਗੀ ਹੁੰਦੀ ਆ, ਤੇ ਜਿਹੜੀ ਇਹਦੀ ਸ਼ਾਈਨ ਆ, ਸ਼ਾਈਨ ਬਿਲਕੁਲ ਸਿਲਕ ਵਾਂਗੂ ਹੋਊਗੀ। ਆ ਲਓ ਜੀ, ਇਹ ਵੀ ਬ੍ਰਾਂਡ ਦੀ ਕਲੈਕਸ਼ਨ ਰਹੂਗੀ। ਆਪਾਂ ਕੋਈ ਵੀ ਨਾਨ ਬ੍ਰਾਂਡ ਕੱਪੜਾ ਨਹੀਂ ਸੇਲ ਕਰਦੇ, ਜਿੰਨਾ ਵੀ ਤੁਹਾਨੂੰ ਮਿਲੂਗਾ ਸਾਰੇ ਬ੍ਰਾਂਡ ਦੇ। ਬਹੁਤ ਹੀ ਸੋਹਣੇ ਪਿਆਰੇ ਜਿਹੇ ਕਨਸੈਪਟ ਤੁਹਾਡੇ ਲਈ ਲੈ ਕੇ ਆਉਣੀ ਆ ਡੇਲੀ। ਲਓ ਜੀ, ਘੱਟ ਤੋਂ ਘੱਟ ਰੇਂਜ ਵਾਲੇ ਵੀ ਤੇ ਪਲੱਸ ਤੋਂ ਪਲੱਸ ਰੇਂਜ ਵਾਲੇ ਵੀ। ਇਦਾਂ ਰਹੂਗੀ ਇਹਦੀ ਸਾਰੀ ਪ੍ਰਿੰਟਿੰਗ। ਜਿੰਨੀ ਵੀ ਪ੍ਰਿੰਟਿੰਗ ਆ, ਸਾਰੀ ਹੈਂਡ ਦੇ ਨਾਲ ਹਾਈਲਾਈਟ ਕੀਤੀ ਹੋਈ ਆ, ਸਾਰੀ ਹੈਂਡ ਦੇ ਨਾਲ ਹਾਈਲਾਈਟ ਆ। ਬਹੁਤ ਸੋਹਣਾ ਪੀਚ ਕਲਰ ਦਾ ਸੂਟ ਆ। ਸੇਮ ਪ੍ਰਿੰਟਿੰਗ ਹੀ ਬਾਹਾਂ ਦੇ ਆਊਗੀ, ਫਰੰਟ ਤੇ ਬੈਕ ਬਿਲਕੁਲ ਸੇਮ ਰਹੂਗੀ ਸੂਟ ਦੀ। ਨਾਲ ਇਹਦੇ ਸੇਮ ਪੀਚ ਕਲਰ ਦੀ ਆਊਗੀ ਬਾਟਮ। ਆ ਲਓ ਜੀ, ਪੀਚ ਕਲਰ ਦੀ ਆਊਗੀ ਇਹਦੇ ਨਾਲ ਬਾਟਮ ਤੇ ਨਾਲ ਇਹਦਾ ਸੇਮ ਆਊਗਾ ਦੁਪੱਟਾ, ਪਿਓਰ ਮੁਡਾਲ ਦਾ ਹੀ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ। ਸੋ ਜਿਹੜਾ ਵੀ ਪੀਸ ਆਊਗਾ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਆ ਲਓ, ਇਦਾਂ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ, ਆ ਲਓ ਜੀ, ਨੈਕਸਟ ਕਲਰ ਆ ਵਾਲਾ ਮਿਲੂਗਾ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਵਾ, ਫਰੋਜ਼ੀ ਸ਼ੇਡ।
ਨਾਲ ਇਹਦੇ ਸੇਮ ਇਹ ਫਰੋਜ਼ੀ, ਮਤਲਬ ਕਿ ਗ੍ਰੀਨ ਗ੍ਰੀਨੀ ਫਰੋਜ਼ੀ ਜਿਹਾ ਸ਼ੇਡ ਆ, ਪ੍ਰੋਪਰ ਫਰੋਜ਼ੀ ਸ਼ੇਡ ਨਹੀਂ। ਇੱਕ ਤਾਂ ਫਰੋਜ਼ੀ ਹੁੰਦਾ ਜਿਹੜਾ ਭੈਣਾਂ ਕਹਿ ਦਿੰਦੀਆਂ ਨਿਕਲ ਗਿਆ ਜੀ, ਰੰਗ ਉਤਰ ਜਾਂਦਾ, ਉਹ ਵਾਲਾ ਫਰੋਜ਼ੀ ਨਹੀਂ ਹੈਗਾ। ਗ੍ਰੀਨੀ ਫਰੋਜ਼ੀ ਜਿਹਾ ਸ਼ੇਡ ਆ, ਯਾਨੀ ਕਿ ਗ੍ਰੀਨ ਫਰੋਜ਼ੀ ਦਾ ਮਿਕਸਚਰ ਜਿਹਾ ਸ਼ੇਡ ਆ। ਬਹੁਤ ਸੋਹਣਾ, ਬਹੁਤ ਪਿਆਰਾ। ਕੈਮਰਾ ਇਹਨੂੰ ਫਰੋਜ਼ੀ ਦੇ ਵੱਲ ਹੀ ਯਾਨੀ ਕਿ ਕੈਪਚਰ ਕਰ ਰਿਹਾ ਵਾ। ਨਾਲ ਇਹਦੇ ਸੇਮ ਤੁਹਾਨੂੰ ਮਿਲੂਗਾ ਜੀ ਦੁਪੱਟਾ, ਸੇਮ ਦੁਪੱਟਾ ਰਹੂਗਾ। ਦੋ ਪੀਸ ਰਹਿਣਗੇ, ਦੋਨੇ ਪੀਸ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਸੋ ਇਹਨਾਂ ਵਿੱਚੋਂ ਜਿਹੜਾ ਸੂਟ ਹੈਗਾ ਪਸੰਦ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੇ ਕਨਸੈਪਟ ਆਪਾਂ ਲੈ ਕੇ ਆਏ ਹਾਂ ਤੇ ਗਰਮੀਆਂ ਦੀ ਪੂਰੀ ਜੋਰਾਂ ਸ਼ੋਰਾਂ ਤੇ ਸਟਾਰਟਿੰਗ ਹੋ ਚੁੱਕੀ ਆ ਤੇ ਫੈਬਰਿਕ ਵੀ ਪੂਰੇ ਜੋਰਾਂ ਸ਼ੋਰਾਂ ਤੇ ਆਪਣੇ ਕੋਲ ਪਹੁੰਚਣ ਲੱਗ ਚੁੱਕਿਆ ਵਾ। ਰਾਮਟੈਕਸ ਦੀਆਂ ਵੈਰਾਈਟੀਆਂ, ਰਸ਼ੀਆ ਬ੍ਰਾਂਡ, ਦਾਸ ਬ੍ਰਾਂਡ ਜਿਹੜਾ ਆਪਾਂ ਨਿਊ ਸਟਾਰਟ ਕੀਤਾ, ਬਹੁਤ ਸੋਹਣੀਆਂ ਕਲੈਕਸ਼ਨਾਂ ਲੈ ਕੇ ਆ ਰਿਹਾ। ਸੋ ਬਸ ਵੀਡੀਓ ਦੇ ਨਾਲ ਜੁੜੇ ਰਹੋ, ਆਪਦਾ ਇੰਨਾ ਹੀ ਜ਼ਿਆਦਾ ਪਿਆਰ ਬਣਾਈ ਰੱਖਿਓ ਜਿਵੇਂ ਜਿਵੇਂ ਤੁਸੀਂ ਹੁਣ ਤੱਕ ਹਨਾ ਪਿਆਰ ਆਪਦਾ ਬਣਾ ਕੇ ਰੱਖਿਆ ਵਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖਿਓ, ਬੈਲ ਦਾ ਆਈਕਨ ਪ੍ਰੈਸ ਰੱਖਿਓ। ਵੀਡੀਓ ਦਾ ਟਾਈਮਿੰਗ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਈਵਨਿੰਗ ਹੁੰਦਾ ਸੀ, ਮਾਰਨਿੰਗ ਆ ਚੁੱਕਿਆ ਜੀ, ਤਾਂ ਕਿ ਤੁਹਾਡੇ ਆਰਡਰਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤੁਹਾਡਾ ਨਾਲ ਦੀ ਨਾਲ ਆਰਡਰ ਅਸੀਂ ਲੈ ਸਕੀਏ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਤੇ ਕੋਰੀਅਰ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਹਰ ਥਾਂ ਪਹੁੰਚਦਾ ਹੋਊਗਾ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।